ਸਵਾਲ ਇਹ ਹੈਗਾ ਕਿ ਜਿਹੜੇ ਲੋਕ ਚਿੰਤਕ ਨੇ, ਉਹ ਜੋ ਮੌਜੂਦਾ ਹਾਲਾਤ ਨੇ ਉਹਨਾਂ ਬਾਰੇ ਬੋਲਣਗੇ ਤਾਂ ਜ਼ਰੂਰ।
ਜੀ।
ਇਹ ਵੀ ਗੱਲ ਠੀਕ ਹੈ ਵੀ ਕਈਆਂ ਨੂੰ ਪਸੰਦ ਆਉਣਗੇ, ਕਈਆਂ ਨੂੰ ਪਸੰਦ ਵੀ ਨਹੀਂ ਆਉਣਗੇ ਵਿੱਚ ਜਿਹੜੀ ਹੈਗੀ ਹੈ, ਕਿਉਂਕਿ ਜਿਹੜਾ ਨਿਊਟਰਲ ਜਿਹੇ ਬੰਦੇ ਆ ਉਹ ਬਹੁਤ ਘੱਟ ਹੈਗੇ ਆ।
ਬਿਲਕੁਲ ਬਿਲਕੁਲ
ਲੋਕਾਂ ਦੀ ਹਰ ਇੱਕ ਦੀ ਨਾ ਆਪਣੀ ਆਪਣੀ ਓਰੀਐਂਟੇਸ਼ਨ ਬਣੀ ਹੋਈ ਹੈ, ਕਿਸੇ ਦੀ ਸਿਆਸਤ ਦੇ ਨਾਮ ਨਾਲ, ਕਿਸੇ ਦੀ ਜਾਤ ਦੇ ਨਾਮ ਨਾਲ, ਕਿਸੇ ਦੀ ਧਰਮ ਦੇ ਨਾਮ ਨਾਲ, ਕਿਸੇ ਦੇ ਆਪਣੇ ਪ੍ਰੋਫੈਸ਼ਨ ਦੇ ਨਾਮ ਦੇ ਨਾਲ। ਪਰ ਇੱਕ ਗੱਲ ਸੱਚੀ ਹੈ ਕਿ ਜਿੱਥੇ ਅੱਜ ਪੰਜਾਬ ਫਸ ਗਿਆ, ਇਹਨੂੰ ਆਪਾਂ ਡੁੱਬਦਾ ਹੀ ਦੇਖਾਂਗੇ ਹੁਣ।
ਜਿਵੇਂ
ਉਹਦੇ 'ਚ ਦੇਖਣ ਵਾਲੀ ਗੱਲ ਹੈ ਕਿ ਹੌਲੀ ਹੌਲੀ ਖਿੱਚ ਖਿੱਚ ਕੇ ਨਾ ਤੇ ਪੁਰਾਣਿਆਂ ਨੇ ਇਹਨਾਂ ਨੂੰ ਨਦੀ ਦੇ ਕਿਨਾਰੇ ਲਿਆ ਕੇ ਖੜ੍ਹਾ ਕਰ ਦਿੱਤਾ ਹੋਇਆ ਸੀ, ਤੇ ਹੁਣ ਇਹਨਾਂ ਨੇ ਧੱਕਾ ਮਾਰਿਆ ਤੇ ਉਹ ਸਿੱਧਾ ਹੀ ਨਦੀ ਦੇ ਵਿੱਚ ਗਿਰ ਗਿਆ।
ਜੀ,
ਜੋ
ਉਹਨਾਂ ਕੋਲ ਆਪਸ਼ਨ ਹੀ ਕੋਈ ਨਹੀਂ।
ਅਬ ਮਤਲਬ ਉਹ ਇਹਨਾਂ ਨੇ ਮਾਰ ਹੀ ਦਿੱਤਾ ਸਿੱਧਾ ਧੱਕਾ, ਕਿਉਂਕਿ ਉਹਦਾ ਕਾਰਨ ਸੀ ਕਿ ਪਿਛਲੇ ਵਾਲਿਆਂ ਨੇ ਅਜੇ ਤੱਕ ਪ੍ਰੋਸੈਸ ਸਲੋ ਚਲਾਈ ਸੀ। ਅਸੀਂ ਕਈ ਵਾਰੀ ਕਹਿੰਦੇ ਸੀਗੇ ਕਿ ਜਿਹੜੇ ਪਿਛਲੇ ਸੀ ਨਾ, ਜੇ ਉਹ ਸ਼ੇਰ ਸੀਗੇ ਤੇ ਇਹ ਸਵਾ ਸ਼ੇਰ।
ਹੂੰ।
ਉਹਦਾ ਕਹਿਣ ਦਾ ਮਤਲਬ ਇਹ ਸੀਗਾ ਕਿ ਇਹਨਾਂ ਨੇ ਨੁਕਸਾਨ ਜ਼ਿਆਦਾ ਕੀਤਾ। ਜਿਵੇਂ ਤੁਸੀਂ ਗੱਲ ਸਟਾਰਟ ਕੀਤੀ ਨਾ ਉੱਡਦਾ ਪੰਜਾਬ, ਉੱਡਦਾ ਪੰਜਾਬ ਅਸਲ 'ਚ ਬਣਾਇਆ ਉਹਨਾਂ ਨੇ ਸੀ ਪਹਿਲਿਆਂ ਨੇ।
ਜੀ ਜੀ। ਹੂੰ।
ਹੁਣ ਉਹਦੇ 'ਤੇ ਇੱਕ ਨਹੀਂ ਹੈਗਾ, ਉਹਦੇ 'ਚ ਸਾਰੀਆਂ ਪੋਲੀਟੀਕਲ ਪਾਰਟੀਆਂ ਆਉਣੀਆਂ ਨੇ।
ਬਿਲਕੁਲ ਜੀ।
ਹਾਂ, ਲੇਕਿਨ ਇਹਨਾਂ ਨੇ ਉਸ ਨੂੰ ਉੱਡਦੇ ਪੰਜਾਬ ਨੂੰ ਥੱਲੇ ਲਾਉਣ ਦੀ ਕੋਸ਼ਿਸ਼ ਹੀ ਨਹੀਂ ਕੀਤੀ, ਔਰ ਬਲਕਿ ਇਹਨਾਂ ਨੇ ਸਗੋਂ ਉੱਡਦੇ ਨੂੰ ਹੋਰ ਉਡਾਇਆ।
ਹੂੰ। ਹੂੰ।
ਹੁਣ ਦੋ ਚੀਜ਼ਾਂ ਹੋ ਗਈਆਂ, ਜਿਹੜੀ ਚੀਜ਼ ਉੱਡ ਵੀ ਗਈ ਤੇ ਡੁੱਬ ਵੀ ਗਈ ਤੇ ਫਿਰ ਆਪਣੇ ਕੋਲ ਪੰਜਾਬ ਕੀ ਰਹਿ ਗਿਆ?
ਹੂੰ।
ਹੁਣ ਇਹਦੇ 'ਚ ਸਵਾਲ ਇਹ ਸੀ ਕਿ ਜਿਸ ਤਰ੍ਹਾਂ ਆਪਾਂ ਡੁੱਬਦੇ ਪੰਜਾਬ ਦੀ ਗੱਲ ਕੀਤੀ ਹੈ, ਜੇ ਪਿਛਲੇ 10 ਕੁ ਦਿਨਾਂ ਦੀਆਂ ਆਪਾਂ ਖਬਰਾਂ ਜਿਹੜੀਆਂ ਹੈਗੀਆਂ ਨੇ, ਬਹੁਤ ਹੀ ਲੰਬਾ ਚੌੜਾ ਆਪਾਂ ਨੂੰ ਜਾਣ ਦੀ ਜ਼ਰੂਰਤ ਨਹੀਂ, ਉਹਦੇ 'ਤੇ ਸਿਰਫ ਕੰਸੰਟਰੇਟ ਕਰੀਏ। ਇਹਨਾਂ ਨੂੰ 1026 ਕਰੋੜ ਰੁਪਇਆ ਜਿਹੜਾ ਹੈਗਾ ਉਹ NGT ਨੇ ਲਾਤਾ,
ਟੈਕਸ
ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਵਿੱਚ ਜਿਹੜੀ ਹੈਗੀ ਹੈ
1026 ਕਰੋੜ ਰੁਪਇਆ।
1026 ਕਰੋੜ, 1026 ਕਰੋੜ ਰੁਪਇਆ।
ਜੀ ਜੀ।
ਉਹ ਇਸ ਕਰਕੇ ਲਾਇਆ ਕਿ ਇਹਨਾਂ ਨੇ ਉਹਨਾਂ ਨੂੰ ਪ੍ਰੋਮਿਸ ਕੀਤਾ ਸੀ ਕਿ ਇਹ ਜਿਹੜਾ ਵੇਸਟ ਹੈਗਾ ਇਸ ਨੂੰ ਅਸੀਂ ਡਿਸਟਰੋਏ ਕਰ ਦਿਆਂਗੇ, ਲੇਕਿਨ ਇਹਨਾਂ ਨੇ ਕੀਤਾ ਨਹੀਂ ਕੁਛ ਨਹੀਂ। ਵਿੱਚ ਝਿੜਕਾਂ ਵੀ ਪਈਆਂ ਤੇ ਪੈਸੇ ਵੀ ਦੇਣੇ ਪੈਣੇ।
ਜੀ। ਹੂੰ।
ਇੱਕ ਮਹੀਨੇ ਦੇ ਵਿੱਚ ਵਿੱਚ ਉਹਨਾਂ ਨੇ ਕਿਹਾ ਹੋਇਆ ਕਿ ਦਿਓ। ਹੁਣ ਉਹਦੇ ਬਾਰੇ ਕਿਵੇਂ ਸਰਕਾਰ ਕਰਦੀ ਹੈ ਅਜੇ ਤੱਕ ਉਹ ਇੱਕ ਨੈਕਸਟ ਇਸ਼ੂ ਆਊਗਾ। ਤੁਸੀਂ ਦੇਖਿਆ ਹੋਣਾ ਕਿ ਪਿਛਲੇ ਸਾਲ ਤੋਂ ਹੈਲਥ ਡਿਪਾਰਟਮੈਂਟ ਦੇ ਵਿੱਚ ਇਹਨਾਂ ਦੀ ਜਿਹੜੀ ਮੁਹੱਲਾ ਕਲੀਨਿਕ ਵਾਲੀ ਸਕੀਮ ਸੀਗੀ, ਜਿਹੜੀ ਦਿੱਲੀ ਤੋਂ ਲੈ ਕੇ ਆਏ ਸੀ ਕੱਟੜ ਇਮਾਨਦਾਰ, ਮੈਂ ਤਾਂ ਅੱਗੇ ਕਹਿੰਦਾ ਹੁੰਦਾ ਵੀ ਕੱਟੜ ਇਮਾਨਦਾਰਾਂ ਦੀ ਕੱਟੜ ਇਮਾਨਦਾਰ ਨੀਤੀ ਬੇਈਮਾਨੀ 'ਚ,
ਜੀ। ਹੂੰ ਹੂੰ। ਜੀ।
ਉਹਦੇ 'ਚ 1000 ਕੁ ਕਰੋੜ ਰੁਪਇਆ ਜਿਹੜਾ ਹੈਗਾ, ਉਹ ਉਸ ਤੋਂ ਵੀ ਜ਼ਿਆਦਾ ਹੈਗਾ ਵੀ ਚਲੋ ਅਪਰੋਕਸੀਮੇਟਲੀ 1000 ਤਾਂ ਸਾਹਮਣੇ ਆ ਰਿਹਾ ਨਾ ਕਿ ਉਹ ਸੈਂਟਰ ਗੌਰਮੈਂਟ ਨੇ ਨਹੀਂ ਦਿੱਤਾ, ਕਿਉਂਕਿ ਮੁਹੱਲਾ ਕਲੀਨਿਕ ਜਾਂ ਆਮ ਆਦਮੀ ਕਲੀਨਿਕ ਨਾਂ ਦੀ ਕੋਈ ਸਕੀਮ ਹੈ ਨਹੀਂ ਵਿੱਚ ਇਹਨਾਂ ਦੇ।
ਜੀ। ਜੀ ਜੀ।
ਆਪਾਂ ਤੁਹਾਨੂੰ ਪਤਾ ਕਿ ਪਿਛਲੇ 2-2.5 ਸਾਲਾਂ ਤੋਂ, 3 ਸਾਲਾਂ ਤੋਂ ਜਿਹੜਾ ਹੈਗਾ ਉਹ RDF ਦਾ ਜਿਹੜਾ ਹੈਗਾ ਰੂਰਲ ਡਿਵੈਲਪਮੈਂਟ ਫੰਡ ਜਿਹੜਾ ਹੈਗਾ, ਜਿਹੜਾ ਖੇਤੀ ਨਾਲ ਸੰਬੰਧਿਤ ਹੁੰਦਾ, ਉਹ ਰੁਕਿਆ ਪਿਆ, ਕਈ ਹਜ਼ਾਰ ਹੈ।
ਜੀ।
ਉਹਦੇ 'ਚ ਹੁਣ ਗਲਤੀ ਕਿਹਦੀ ਹੈ ਇਹ ਤਾਂ ਅਜੇ ਤੱਕ ਕਲੀਅਰ ਨਹੀਂ ਹੋਈ, ਕਿਉਂਕਿ ਇਹਨਾਂ ਨੇ ਕੋਰਟ 'ਚ ਕੇਸ ਵੀ ਪਾਇਆ, ਪਰ ਰਿਲੀਫ ਲੂਪ ਮੈਨੂੰ ਲੱਗਦਾ ਇਹਨਾਂ ਨੂੰ ਕੋਈ ਜ਼ਿਆਦਾ ਨਹੀਂ ਮਿਲਿਆ।